ਪੰਜਾਬ ਇਹ ਸਾਡਾ ਘਰ ਹੈ, ਇੱਥੇ ਸਾਡਾ ਦਿਲ ਵਸਦਾ ਹੈ, ਰਾਈਟ? ਚਾਹੇ ਆਪਾਂ ਦਿੱਲੀ ਰਹਿੰਦੇ, ਬੰਬੇ ਰਹਿੰਦੇ। ਕਰਕੇ ਜੀ ਸਾਡੀ ਡਿਊਟੀ ਬਣਦੀ ਹੈ ਕਿ ਜਦ ਵੀ ਪੰਜਾਬ ਨੂੰ ਸਾਡੀ ਲੋੜ ਹੋਏ, ਸਿੰਘਾਂ ਨੂੰ ਸਾਡੀ ਲੋੜ ਹੋਏ, ਆਪਾਂ ਇੱਥੇ ਪਹੁੰਚ ਕੇ ਸੇਵਾ ਕਰੀਏ। Why do you only focus on Punjab? ਤੁਸੀਂ ਬਾਕੀ ਸਟੇਟਾਂ ਦੇ ਉੱਪਰ ਕਰ ਲਓ। ਦਿੱਲੀ ਯੂਨੀਵਰਸਿਟੀ ਦਾ ਇਲੈਕਸ਼ਨ ਹੁੰਦੇ ਹੈ, ਇਹਨਾਂ ਨੇ ਹੀ ਅੱਗੇ ਜਾ ਕੇ ਸਰਕਾਰਾਂ ਚਲਾਉਣੀਆਂ।
ਹੂੰ
ਇੱਥੋਂ ਹੀ ਕਿੰਨੇ ਲੀਡਰ ਪੈਦਾ ਹੋਏ ਨੇ ਪੰਜਾਬ ਯੂਨੀਵਰਸਿਟੀ ਤੋਂ, ਰਾਈਟ?
ਐਨਜੀਓ ਪੈਸੇ ਖਾਂਦੇ ਨੇ, ਐਨਜੀਓ ਐਂ ਕਰਦੇ ਨੇ, ਐਨਜੀਓ ਕੋਲ ਪੈਸਾ ਕਿੱਥੋਂ ਆਉਂਦਾ?
ਜਦ ਤੱਕ ਸਿੰਘ ਜ਼ਿੰਦਾ ਨੇ, ਮੈਨੂੰ ਲੱਗਦਾ ਰੀੜ੍ਹ ਦੀ ਹੱਡੀ ਰਹਿਣੀ ਹੈ। ਯੂਥ ਜਿਹੜਾ ਹੈ, ਉਹਨੂੰ ਪਤਾ ਹੈ ਕਿ you know awareness ਕਿੰਨੀ ਇੰਪੋਰਟੈਂਟ ਹੈ। ਪੰਜਾਬ ਦੇ ਕਰਕੇ ਸਾਨੂੰ ਸਿਰਫ ਮਾਣ ਦਿੰਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਵਿਕਰਮ ਸਿੰਘ ਬਾਗੀ ਤੇ ਅੱਜ ਅਸੀਂ ਪੰਜਾਬ ਯੂਨੀਵਰਸਿਟੀ ਮੋਰਚੇ ਤੇ ਹਾਂ। ਦਸ ਤਰੀਕ ਦਾ ਔਰ ਇੱਕ ਵੱਡਾ ਪ੍ਰੋਟੈਸਟ ਰੱਖਿਆ ਗਿਆ, ਜਿੱਥੇ ਵੱਡੀ ਗਿਣਤੀ 'ਚ ਕਿਸਾਨ, ਮਜ਼ਦੂਰ ਤੇ ਵਿਦਿਆਰਥੀ ਪੰਜਾਬ ਦੇ ਇੱਥੇ ਪਹੁੰਚਦੇ ਨੇ ਤੇ ਇੱਥੇ ਐਨਜੀਓਜ਼ ਬਹੁਤ ਆਈਆਂ, ਬਹੁਤ ਕੰਮ ਕਰਦੇ ਨੇ ਤੇ ਪੰਜਾਬ ਦੇ ਵਿੱਚ ਇੱਕ ਐਨਜੀਓ ਇੱਥੇ ਕੰਮ ਕਰਨ ਲਈ ਬਹੁਤ ਲੰਮੇ ਸਮੇਂ ਤੋਂ ਆ ਰਹੇ ਨੇ, ਜਿਹੜੇ ਕਿ ਹਰਕੀਰਤ ਸਿੰਘ ਉਹਨਾਂ ਨੇ ਹੇਮਕੁੰਟ ਫਾਊਂਡੇਸ਼ਨ ਹੈ। ਕਿਸਾਨੀ ਧਰਨੇ ਵੇਲੇ ਇਹਨਾਂ ਦਾ ਬਹੁਤ ਅਹਿਮ ਰੋਲ ਰਹਿੰਦਾ, ਜਿਹਦੇ ਵਿੱਚ ਕਿਸਾਨਾਂ ਨੂੰ ਟੈਂਟ ਪ੍ਰੋਵਾਈਡ ਕੀਤੇ, ਗੱਦੇ, ਕੰਬਲ, ਬਹੁਤ ਕੁਝ ਦਿੱਤਾ। ਫਲੱਡ ਵੇਲੇ ਵੀ ਇਹਨਾਂ ਨੇ ਬਹੁਤ ਕੰਮ ਕੀਤਾ ਤੇ ਅੱਜ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਤੇ ਵੀ ਇਹਨਾਂ ਨੇ ਬਹੁਤ ਪਾਣੀ ਦਾ, ਗੱਦਿਆਂ ਦਾ ਲੰਗਰ ਲਾਇਆ। ਭਾਜੀ ਉਹਨਾਂ ਇੱਥੇ ਪਹੁੰਚੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਵੇਂ ਦਾ ਐਕਸਪੀਰੀਅੰਸ ਰਹਿੰਦੇ ਨੇ ਧਰਨਿਆਂ ਦੇ ਤੇ ਕੀ ਲੋੜ ਲੱਗਦੀ ਹੈ ਵੀ ਇਹੋ ਜਿਹੇ ਕੰਮ ਕਰਨ ਦੀ। ਅਹ ਭਾਜੀ, ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਜੀ, ਤੁਸੀਂ ਹਰ ਵਾਰ ਇੱਥੇ ਪਹੁੰਚ ਜਾਂਦੇ ਹੋ, ਹਰ ਇੱਕ ਧਰਨਿਆਂ ਤੇ ਤੁਸੀਂ ਹੁੰਦੇ ਹੋ, ਤੁਹਾਡੀ ਸੇਵਾ ਲੱਗਦੀ ਹੈ। ਫੀਲ ਕਿੱਦਾਂ ਦਾ ਹੁੰਦਾ ਇਹ ਚੀਜ਼ਾਂ ਚੋਂ? ਮਤਲਬ ਇਹ ਕੰਮ ਕਰਨ ਦੀ ਇੱਕ ਜਿਹੜੀ ਆਪਾਂ ਕਹਿੰਦੇ ਪ੍ਰੇਰਨਾ ਕਿੱਥੋਂ ਆਉਂਦੀ ਹੈ ਤੇ ਕਿਉਂ ਇੱਕ ਹੁੰਦਾ ਨਾ ਵਧੀਆ ਫੀਲ ਹੋਵੇ ਤਾਂ ਆਪਾਂ ਵਧੀਆ ਕੰਮ ਕਰ ਕਰੀ ਜਾਂਦੇ ਹਾਂ ਅੱਗੇ ਕੰਟੀਨਿਊਟੀ 'ਚ, ਕਿ ਕਿੱਦਾਂ ਦਾ ਫੀਲ ਹੁੰਦਾ?
ਜੀ, ਗੁਰੂ ਨਾਨਕ ਸਾਹਿਬ ਨੇ ਡਿਊਟੀ ਲਾਈ ਹੈ, ਅਹ ਆਪਾਂ ਨੌਕਰ ਆ ਉਹਨਾਂ ਦੇ। ਜਿਵੇਂ ਇੱਕ ਨੌਕਰ ਦੀ ਡਿਊਟੀ ਨਹੀਂ ਲੱਗਦੀ ਬਈ ਅੱਜ ਤੂੰ ਘਰ ਸਾਫ਼ ਕਰਨਾ, ਅੱਜ ਤੂੰ ਰੋਟੀ ਪਕਾਣੀ ਹੈ, ਉਹੀ ਆਪ ਸਾਡੀ ਡਿਊਟੀ ਲੱਗਦੀ ਹੈ ਜੀ। ਬਟ ਪੰਜਾਬ ਇਹ ਸਾਡਾ ਘਰ ਹੈ, ਇੱਥੇ ਸਾਡਾ ਦਿਲ ਵਸਦਾ ਹੈ, ਰਾਈਟ? ਚਾਹੇ ਆਪਾਂ ਦਿੱਲੀ ਰਹਿੰਦੇ, ਬੰਬੇ ਰਹਿੰਦੇ, ਬਟ ਇੱਕ ਦਿਨ ਵੀ ਨਹੀਂ ਲੱਗਦਾ ਸਾਨੂੰ ਇੱਥੇ ਪਹੁੰਚਣ ਨੂੰ। ਗੱਡੀਆਂ ਚੱਕਦੇ ਆਪਾਂ ਇੱਥੇ ਆ ਜਾਂਦੇ, because ਇਹ ਸਾਡਾ ਘਰ ਹੈ। ਜੇ ਆਪਣੇ ਘਰ ਨੂੰ ਨਹੀਂ ਸਾਂਭਾਂਗੇ, ਆਪਣੇ ਪੰਥ ਨਾਲ ਨਹੀਂ ਖਲੋਤਾਂਗੇ, ਫਿਰ ਕੀ ਫਾਇਦਾ? ਫਿਰ ਤਾਂ ਲਾਲਚ ਆ ਜਾਂਦਾ। ਇਸ ਕਰਕੇ ਜੀ ਸਾਡੀ ਡਿਊਟੀ ਬਣਦੀ ਹੈ ਕਿ ਜਦ ਵੀ ਪੰਜਾਬ ਨੂੰ ਸਾਡੀ ਲੋੜ ਹੋਏ, ਸਿੰਘਾਂ ਨੂੰ ਸਾਡੀ ਲੋੜ ਹੋਏ, ਆਪਾਂ ਇੱਥੇ ਪਹੁੰਚ ਕੇ ਸੇਵਾ ਕਰੀਏ।
ਵੈਸੇ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ, ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੈਂਟਰਲਾਈਜੇਸ਼ਨ ਦਾ ਮਸਲਾ ਹੈ, ਪੰਜਾਬ ਦੇ ਉੱਤੇ ਕਈ ਵਾਰ ਆਉਂਦੇ ਨੇ, ਲੈਂਡ ਪੂਲਿੰਗ ਐਕਟ ਆਇਆ, ਕਿਸਾਨਾਂ ਦੇ ਉੱਤੇ ਜਿਹੜੇ ਬਿੱਲ ਆਏ, ਇਹੋ ਜਿਹੇ ਐਕਟਾਂ ਨੂੰ ਕਿਵੇਂ ਮਤਲਬ ਦੇਖਦੇ ਹੋ ਪੋਲੀਟੀਕਲੀ ਤੁਸੀਂ?
ਜ਼ੁਲਮ ਹੈ ਜੀ, ਕਨਸਟੈਂਟਲੀ ਪੰਜਾਬ ਦੇ ਉੱਤੇ ਜ਼ੁਲਮ ਹੋ ਰਿਹਾ। Why do you only focus on Punjab? ਤੁਸੀਂ ਬਾਕੀ ਸਟੇਟਾਂ ਦੇ ਉੱਪਰ ਕਰ ਲਓ। ਦਿੱਲੀ ਯੂਨੀਵਰਸਿਟੀ ਦਾ ਇਲੈਕਸ਼ਨ ਹੁੰਦੇ ਹੈ, ਇੱਥੇ ਕਿਉਂ ਤੁਸੀਂ ਇਲੈਕਸ਼ਨ ਬੰਦ ਕਰ ਜਾਂਦੇ ਹੋ?
ਹੂੰ
ਤੁਸੀਂ ਬੇਸਿਕ ਕਿ ਹਿਊਮਨ ਰਾਈਟ, ਡੈਮੋਕ੍ਰੇਸੀ ਦਾ ਤੁਸੀਂ ਸਟੂਡੈਂਟਸ ਤੋਂ ਲੈ ਰਹੇ ਹੋ। ਇਹਨਾਂ ਨੇ ਹੀ ਅੱਗੇ ਜਾ ਕੇ ਸਰਕਾਰਾਂ ਚਲਾਉਣੀਆਂ।
ਹੂੰ
ਇੱਥੋਂ ਹੀ ਕਿੰਨੇ ਲੀਡਰ ਪੈਦਾ ਹੋਏ ਨੇ ਪੰਜਾਬ ਯੂਨੀਵਰਸਿਟੀ ਤੋਂ, ਰਾਈਟ?
ਤੇ I feel ਉਹਨਾਂ ਨੂੰ ਲੱਗਦਾ ਕਿ ਇਹ ਕੌਮ ਦਬਣੀ ਨਹੀਂ ਹੈ ਤੇ ਇਹਨਾਂ ਨੂੰ ਦਬਾਉਣ ਦੀ ਹਰ ਕਿਸੇ ਕੋਸ਼ਿਸ਼ ਕਰ ਲੈਂਦੇ ਆ, ਤੇ ਵਾਰ-ਵਾਰ ਆਪਾਂ ਜੀ ਵਾਪਸ ਖੜੇ ਹੋ ਜਾਂਦੇ ਆਪਣੇ ਪੈਰਾਂ
ਇੱਕ ਇਹ ਸਵਾਲ ਲੋਕਾਂ ਦਾ ਰਹਿੰਦਾ ਹੁੰਦਾ ਹੈ ਕਿ ਐਨਜੀਓ ਪੈਸੇ ਖਾਂਦੇ ਨੇ, ਐਨਜੀਓ ਐਂ ਕਰਦੇ ਨੇ, ਐਨਜੀਓ ਕੋਲ ਪੈਸਾ ਕਿੱਥੋਂ ਆਉਂਦਾ?
ਤੇ। ਜੀ
ਇਹ ਸਵਾਲ ਦਾ ਵੀ ਲੋਕਾਂ ਨੂੰ ਕੋਈ ਜਵਾਬ ਵੀ ਪੈਸੇ ਕਿੱਥੋਂ ਆਉਂਦੇ ਨੇ, ਹਨਾ, ਵੀ ਕਿਵੇਂ ਤੁਸੀਂ ਠੀਕ ਆ, ਮਤਲਬ ਇੱਕ ਲਿਮਿਟ ਹੁੰਦੀ ਹੈ ਚੀਜ਼ਾਂ ਦੀ, ਹਨਾ, ਤੁਸੀਂ ਫਿਰ ਵੀ ਲਿਮਿਟ ਤੋਂ ਉੱਤੇ ਕਰਦੇ ਹੋ।
ਜੀ
ਹੁਣ ਗਲੋਬਲ ਸਿੱਖ ਅਮਨਪ੍ਰੀਤ ਉਹਨਾਂ ਚਲਾ ਰਹੇ ਨੇ, ਉਹ ਵੀ ਫਲੱਡ ਦੇ ਵਿੱਚ ਬਹੁਤ ਕੰਮ ਕੀਤਾ, ਤੁਸੀਂ ਵੀ ਕਰ ਰਹੇ ਹੋ।
ਜੀ ਜੀ
ਇਹ ਪੈਸਾ ਆਉਂਦਾ ਕਿੱਥੋਂ ਹੈ ਤੇ ਕੀ ਸੱਚੀ ਲੋਕ ਖਾਂਦੇ ਨੇ ਪੈਸੇ?
ਜਿਵੇਂ ਖਾਂਦੇ ਹੁੰਦੇ ਤਾਂ ਉਹ ਗੱਡੀ ਦੀ ਲਾਈਟ ਨਹੀਂ ਟੁੱਟੀ ਹੁੰਦੀ ਮੇਰੇ ਹਾਲੇ ਵੀ ਪੰਜਾਬ ਦੀ ਹੜ੍ਹ ਤੋਂ ਟਾਈਮ ਹੀ ਨਹੀਂ ਲੱਗ ਰਿਹਾ ਮੈਨੂੰ ਠੀਕ ਕਰਾਉਣ ਦਾ।
ਹੂੰ
ਆ ਤੇ ਇਹ ਵੀ ਇੱਕ ਦੋਸਤ ਦੀ ਤੁਸੀਂ ਰਜਿਸਟ੍ਰੇਸ਼ਨ ਚੈੱਕ ਕਰੋਗੇ, ਇੱਕ ਮਿੱਤਰ ਦੀ ਮੰਗ ਕੇ ਲਾਇਆ, because ਅਕਲੀ ਕੀਚੈ ਦਾਨ। ਮੈਂ ਵੀਹ ਲੱਖ ਦੀ ਗੱਡੀ ਤੋਂ ਬਜਾਏ ਮੈਂ ਵੀਹ ਲੱਖ ਦੇ ਘਰ ਬਣਾਦਾ, ਮੇਰੇ ਵਾਸਤੇ ਉਹ ਜ਼ਿਆਦਾ ਸੈਂਸ ਦਿੰਦਾ, ਰਾਈਟ? ਤੇ ਜਿਹੜੇ ਜਿਹੜੇ ਪੈਸੇ ਖਾਂਦੇ ਨੇ ਉਹ ਹੁਣ ਹੈ ਨਹੀਂ ਤੁਹਾਡੇ ਸਾਹਮਣੇ, ਸੰਸਥਾਵਾਂ ਬੰਦ ਵੀ ਹੁੰਦੀ ਕਾਫੀ, ਗਵਰਨਮੈਂਟ ਉਹ ਕ੍ਰੈਕ ਡਾਊਨ ਵੀ ਕਰਦੇ ਨੇ।
ਹੂੰ
ਜਿਹੜੇ ਸੱਚੇ ਨੇ ਉਹ ਹਾਲੇ ਵੀ ਚੱਲ ਰਹੇ ਨੇ। ਹੁਣ ਅਮਰਪ੍ਰੀਤ ਹੁਣ ਕਿੰਨੇ ਸਾਲ ਤੋਂ ਸੇਵਾ ਕਰ ਰਹੇ ਨੇ, ਆਪਾਂ ਇੰਨੇ ਸਾਲ ਤੋਂ ਦੇਖ ਲਓ ਕਿਸਾਨ ਮੋਰਚੇ ਤੋਂ ਸੇਵਾ ਕਰ ਰਹੇ ਹਾਂ, ਕਿਉਂ ਗਵਰਨਮੈਂਟ ਕੋਈ ਐਕਸ਼ਨ ਨਹੀਂ?
ਹੂੰ
ਕੋ ਪਤਾ ਕਿ ਸਾਡੇ ਪੇਪਰ ਵਰਕ ਸਹੀ ਨੇ, ਆਪਾਂ ਕੋਈ ਪੈਸਾ ਨਹੀਂ ਖਾ ਰਹੇ।
ਹੂੰ
ਬੜੇ ਲੋਕੀ ਕਰਦੇ ਨੇ, ਕਰਦੇ ਵੀ ਨੇ, ਬਟ ਸਿੱਖ ਸੰਸਥਾਵਾਂ ਮੈਂ ਵੇਖਿਆ ਕਿ ਉਹ ਪ੍ਰੋਪਰ ਦਸਵੰਧ ਦੇ ਤਰੀਕੇ ਨਾਲ ਸੱਚੀ ਕਮਾਈ ਦੇ ਨਾਲ ਚੱਲਦੇ ਨੇ।
ਤੇ ਮਾਇਆ ਆਉਂਦੀ ਕਿੱਥੋਂ ਆ ਇਹ ਕੰਮ ਕਰਨ ਦੇ ਲਈ?
ਤੁਹਾਡੇ ਵਰਗੇ ਸੱਜਣ ਮਿੱਤਰ ਬੈਠੇ ਨੇ, ਸੰਗਤ ਆਪਣਾ ਦਸਵੰਧ ਪਾਉਂਦੀ ਹੈ। ਤੁਹਾਨੂੰ ਇੱਕ ਫਨ ਫੈਕਟ ਦੱਸਦਾ ਮੈਂ, ਸਾਨੂੰ ਕੰਪਨੀਆਂ ਕੋਈ ਡੋਨੇਟ ਕਰਦੀ।
ਹੂੰ
ਜਿਸ ਤਰ੍ਹਾਂ ਡੋਨਰ ਲਿਸਟ ਦੇਖਾਂਗੇ ਨਾ ਆਪਾਂ, ਨੱਬੇ ਪਰਸੈਂਟ ਲੋਕਾਂ ਦੇ ਨਾਂ ਦੇ ਅੱਗੇ ਸਿੰਘ ਜਾਂ ਕੌਰ, ਤੇ ਪੰਜਾਬੀ ਮੈਨੂੰ ਡੋਨੇਟ ਕਰਦਾ।
ਹੂੰ
ਮੇਰੀ ਡਿਊਟੀ ਨਹੀਂ ਬਣਦੀ ਪੰਜਾਬ ਦੇ ਨਾਲ ਹੀ ਖੜਾ ਹੋਵਾਂ।
ਹੂੰ
ਹੁਣ ਜੇ ਮੇਰੇ ਚਲੋ ਜੀ ਸੌ ਪਰਸੈਂਟ ਮੇਰੇ ਡੋਨਰ ਖਾਨ ਹੋਣ ਜਾਂ you know ਕੋਈ ਜੈਨ ਹੁੰਦੇ, ਮੈਂ ਉਹਨਾਂ ਦੇ ਵਾਸਤੇ ਕੰਮ ਕਰਦਾ।
ਹੂੰ
ਜੇ ਮੇਰੇ ਡੋਨਰ ਹੀ ਪੰਜਾਬੀ ਨੇ ਤੇ ਸਿੱਖ ਨੇ, ਮੈਂ ਉਹਨਾਂ ਦੇ ਵਾਸਤੇ ਕਿਉਂ ਨਾ ਕੰਮ ਕਰਾਂ?
ਤੇ ਇੱਕ ਇਹ ਵੀ ਰਹਿੰਦਾ ਹੁੰਦਾ ਜਦੋਂ ਇਹ ਲੋਕ ਪ੍ਰੋਟੈਸਟ ਕਰ ਰਹੇ ਨੇ, ਇਹਨਾਂ ਦੇ ਉੱਤੇ ਪੰਜਾਬ ਗਵਰਨਮੈਂਟ ਜਾਂ ਸੈਂਟਰ ਗਵਰਨਮੈਂਟ ਤਸ਼ੱਦਦ ਕਰ ਰਹੀ ਹੈ, ਜਿਹੜੇ ਐਨਜੀਓ ਇਹਨਾਂ ਦੀ ਹੈਲਪ ਕਰਦੇ ਨੇ ਉਹਨਾਂ ਨੂੰ ਵੀ ਕੋਈ ਰਿਸਟ੍ਰਿਕਸ਼ਨ ਹੋ ਜਾਂਦੀ ਹੈ ਜਾਂ ਉਹਨਾਂ ਤੇ ਵੀ ਕੋਈ ਪੁਲਿਸ ਕਾਰਵਾਈਆਂ ਜਾਂ ਕੋਈ ਪਰਚੇ ਜਾਂ ਕੋਈ ਇਹ ਧਮਕੀਆਂ ਵਗੈਰਾ?
ਬਿਲਕੁਲ ਬਿਲਕੁਲ ਪਰਚੇ ਹੁੰਦੇ। ਤੁਸੀਂ ਮੇਰਾ ਨਾਮ ਗੂਗਲ ਤੇ ਪਾਓਗੇ, ਤੁਹਾਨੂੰ ਇੰਨੇ ਪਰਚੇ ਮਿਲਣਗੇ ਫ੍ਰੀ ਫੰਡ ਦੇ। ਕਿਸਾਨੀ ਮੋਰਚੇ ਦੇ ਢਾਈ ਤੋਂ ਪਰਚੇ ਚੱਲ ਰਹੇ ਨੇ। ਪਰ ਜੁਡੀਸ਼ਰੀ ਹਾਲੇ ਵੀ ਸੱਚੀ ਮੈਂ ਵੇਖਿਆ, ਜਦ ਵੀ ਅਸੀਂ ਕੋਰਟ ਜਾਂਦੇ ਸਾਨੂੰ ਰਿਲੀਫ ਮਿਲਦਾ ਹਮੇਸ਼ਾ। ਰੈਡ ਟੇਪਿਜ਼ਮ ਕਹਿੰਦੇ ਇਹਨੂੰ ਇੰਗਲਿਸ਼ ਦੇ ਵਿੱਚ, ਤੇ ਬਹੁਤ ਜ਼ਿਆਦਾ ਇੰਡੀਆ ਦੇ ਵਿੱਚ। ਬਟ ਆਪਾਂ ਇਹਨਾਂ ਦੇ ਵਾਸਤੇ ਕੰਮ ਨਹੀਂ ਕਰਦੇ, ਆਪਾਂ ਉੱਪਰ ਵੀ ਸ਼ਕਲ ਦਿਖਾਣੀ, ਗੁਰੂ ਨਾਨਕ ਦੀ ਦਰਗਾਹ ਦੇ ਅੰਦਰ ਆਪਾਂ ਆਪਣਾ ਮੂੰਹ ਦਿਖਾਣਾ। ਇਸ ਕਰਕੇ ਆਪਾਂ ਹਾਲੇ ਵੀ ਖੜੇ ਹਾਂ ਇੱਥੇ। ਸਾਡੀ ਹਾਲੇ ਰੀੜ੍ਹ ਦੀ ਹੱਡੀ ਹੈ, ਤੇ ਜਦ ਤੱਕ ਸਿੰਘ ਜ਼ਿੰਦਾ ਨੇ ਮੈਨੂੰ ਲੱਗਦਾ ਰੀੜ੍ਹ ਦੀ ਹੱਡੀ ਰਹਿਣੀ ਹੈ।
ਹੂੰ ਬਾਕੀ ਤੁਸੀਂ ਮਤਲਬ ਮੈਨੂੰ ਨਹੀਂ ਪਤਾ, ਸ਼ਾਇਦ ਤੁਸੀਂ ਉਸ ਦਿਨ ਦਸ ਤਰੀਕ ਨੂੰ ਉਰੇ ਨਹੀਂ ਸੀ ਹਾਜ਼ਰ ਹੋਣੇ, ਪਰ ਦਸ ਤਰੀਕ ਨੂੰ ਤੁਸੀਂ ਉਰੇ ਇਕੱਠ ਦਾ ਵੀਡੀਓਜ਼ ਵਗੈਰਾ ਦੇਖੀ ਹੋਣੀ, ਸਭ ਕੁਝ ਤੁਹਾਡੇ ਸਾਹਮਣੇ ਹੈ ਨਾ, ਤੇ ਉਹਦੇ ਤੋਂ ਤੁਹਾਨੂੰ ਨਹੀਂ ਲੱਗਿਆ ਵੀ ਕਿਉਂਕਿ ਇੱਕ ਇਤਿਹਾਸ ਰਿਹਾ ਚੰਡੀਗੜ੍ਹ ਦੇ ਵਿੱਚ ਲੰਮੇ ਸਮੇਂ ਤੋਂ ਬਾਅਦ ਨਾ ਕੋਈ ਕਿਸਾਨ ਨਾ ਮਜ਼ਦੂਰ ਵਿਦਿਆਰਥੀ ਕੋਈ ਵੀ ਐਂਟਰ ਨਹੀਂ ਕਰ ਪਾਉਂਦਾ ਸੀ, ਪਰ ਉਰੇ ਘੋੜਿਆਂ ਦੀ ਦਗੜ ਦਗੜ ਹਨਾ, ਪੰਜਾਬ ਦਾ ਉਹ ਨਕਸ਼ਾ, ਪੱਗਾਂ ਹੀ ਪੱਗਾਂ ਉਰੇ ਦਿਖਣੀਆਂ ਹਨਾ, ਉਹ ਚੀਜ਼ਾਂ ਵਾਰ-ਵਾਰ ਦੁਹਰਾਈਆਂ ਗਈਆਂ, ਕਿਉਂਕਿ ਇੱਕ ਬਿਆਸੀ ਤੋਂ ਬਾਅਦ ਉਹ ਜਿਹੜਾ ਨਾਅਰਾ ਚੱਲਦਾ ਉਰੇ ਮਿੱਠੀ ਧੁਨ ਰਬਾਬ ਦੀ ਹਨਾ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਚੰਡੀਗੜ੍ਹ ਪੰਜਾਬ ਦਾ, ਇਹ ਨਾਅਰੇ ਅਲੋਪ ਹੋ ਗਏ ਸੀ, ਪਰ ਉਹ ਦਸ ਤਰੀਕ ਨੂੰ ਕੰਧਾਂ ਤੇ ਕੋਲਿਆਂ ਤੇ ਹਰ ਇੱਕ ਥਾਂ ਤੇ ਉਹ ਨਾਅਰੇ ਗੂੰਜੇ।
ਜੀ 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 ਵੀਡੀਓਜ਼ ਦੇਖ ਕੇ ਹਾਂਜੀ। ਜੀ ਜੀ ਜੀ
ਉਸ ਚੀਜ਼ਾਂ ਨੂੰ ਕਿਵੇਂ ਦੇਖਿਆ ਵੀ ਦੁਬਾਰ ਤੋਂ ਸਾਡਾ ਜਿਹੜੇ ਲੋਕ ਨੇ ਉੱਠ ਰਹੇ ਨੇ, ਕਿਉਂਕਿ ਇੱਕ ਟਾਈਮ ਦਬੇ ਵੀ ਨੇ ਲੋਕ, ਕਿਸਾਨੀ ਧਰਨਾ ਜਦੋਂ ਸੈਕਿੰਡ ਆਇਆ ਉਦੋਂ ਲੋਕਾਂ ਨੂੰ ਦਬਾਇਆ ਵੀ ਗਿਆ ਕਿਸਾਨਾਂ ਨੂੰ, ਹੁਣ ਦੁਬਾਰ ਤੋਂ ਲੋਕ ਖੜੇ ਹੋਏ ਨੇ, ਉਹਨੂੰ ਕਿਵੇਂ ਦੇਖਦੇ?
ਜੀ ਜੀ ਜੀ। ਮੈਨੂੰ ਲੱਗਦਾ ਕਿ ਯੂਥ ਜਿਹੜਾ ਹੈ ਉਹਨੂੰ ਪਤਾ ਹੈ ਕਿ you know awareness ਕਿੰਨੀ ਇੰਪੋਰਟੈਂਟ ਹੈ। ਉਹ ਵੀਡੀਓਜ਼ ਪਾਉਂਦੇ ਨੇ ਸਭ ਤੋਂ ਪਹਿਲਾਂ ਤੇ ਉਹ ਤੋਂ ਬਾਅਦ ਕਾਲ ਦਿੰਦੇ ਨੇ ਤੇ ਲੋਕੀ ਆ ਵੀ ਜਾਂਦੇ ਨੇ।
ਹੂੰ
Youth knows how to mobilize people. ਪਹਿਲਾਂ ਨਹੀਂ ਹੁੰਦਾ, ਦਸ ਸਾਲ ਪਹਿਲਾਂ ਨਹੀਂ ਹੁੰਦਾ। ਦੀਪ ਸਿੱਧੂ ਬਾਈ ਨੂੰ ਦੇਖ ਲਓ, ਵੀਡੀਓਜ਼ ਪਾ ਪਾ ਕੇ ਉਹਨਾਂ ਨੇ ਕਿਸਾਨ ਮੋਰਚਾ ਨੂੰ ਕਿੰਨਾ ਵਧਾਇਆ।
ਹੂੰ
I think youth ਨੂੰ ਪਤਾ ਹੈ ਕਿ ਬਾਈ ਸਾਡੇ ਨਾਲ ਲੋਕੀ ਖੜਨਗੇ, ਬਸ ਸਾਨੂੰ ਇੱਕ ਪੁਕਾਰ ਅਹ, ਦੇਣ ਦੀ ਲੋੜ ਹੈ।
ਬਾਕੀ ਅੱਗੇ ਵੀ ਮਹਾਰਾਜ ਮਿਹਰ ਕਰਕੇ ਬਿਪਤਾ ਨਾ ਆਵੇ ਪੰਜਾਬ ਤੇ, ਜੇਕਰ ਬਿਪਤਾਵਾਂ ਆਉਂਦੀਆਂ ਨੇ ਤਾਂ ਹੇਮਕੁੰਟ Hemkunt Foundation ਕਿਵੇਂ ਜਿਹਾ ਰੋਲ ਪਲੇ ਕਰਦੀ ਰਹੂਗੀ ਤੇ ਕਿੱਥੇ ਤੱਕ ਪਲੇ ਕਰੂਗੀ?
ਸਾਡੀ ਡਿਊਟੀ ਲੱਗੀ ਜੀ ਅ, ਆਪਣੀ ਆਖਰੀ ਸਾਹ ਤੱਕ, ਜਦ ਤੱਕ ਸੰਸਥਾ ਇੱਥੇ ਹੈ। ਮੈਂ ਅੱਗੇ ਦੀ ਪੀੜ੍ਹੀ ਦਾ ਨਹੀਂ ਕਹਿ ਸਕਦਾ, ਬਟ ਜਦ ਤੱਕ ਮੈਂ ਜ਼ਿੰਦਾ ਤਦ ਤੱਕ ਤੇ ਪੰਜਾਬ ਦੇ ਨਾਲ ਹੀ ਆਪਾਂ ਖੜ੍ਹੇ ਹਾਂ, ਚਾਹੇ ਉਹ ਕੋਈ ਵੀ ਮੋਰਚਾ ਹੋ, ਕਿਸਾਨੀ ਮੋਰਚਾ ਹੋ, ਯੂਨੀਵਰਸਿਟੀ ਦਾ ਮੋਰਚਾ ਹੋ, ਅ, ਚਾਹੇ ਉਹ ਹੜ੍ਹ ਹੋਵੇ, ਅ, ਪੰਜਾਬ ਦੇ ਕਰਕੇ ਆਪਾਂ ਇੱਥੇ ਖੜ੍ਹੇ, ਪੰਜਾਬ ਦੇ ਕਰਕੇ ਸਾਨੂੰ ਸਿੱਖ ਮਾਨ ਦਿੰਦੇ, ਮੀਡੀਆ ਪੰਜਾਬ ਦੇ ਕਰਕੇ ਸਾਨੂੰ ਜਾਣਦੀ ਹੈ ਤੇ ਇਹ ਸਾਡਾ ਘਰ ਹੈ, ਸਾਡੀ ਮੋਰਲ ਡਿਊਟੀ ਬਣਦੀ ਹੈ।
ਇਹ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ, ਸਮਾਂ ਦੇਣ ਲਈ।
Thank you ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਇਹ ਸੀ ਇਹ ਸੀ ਹਰਕੀਰਤ ਸਿੰਘ ਸਾਡੇ ਨਾਲ, Hemkunt Foundation ਦੇ ਆਗੂ ਨੇ, ਜਿਨ੍ਹਾਂ ਨੇ ਦੱਸਿਆ ਕਿ ਜਦੋਂ ਵੀ ਪੰਜਾਬ ਤੇ ਕੋਈ ਭੀੜ ਪੈਂਦੀ ਹੈ, ਚਾਹੇ ਕਿਸਾਨੀ ਮੋਰਚਾ ਹੋਵੇ, ਚਾਹੇ ਵਿਦਿਆਰਥੀਆਂ ਦਾ ਹੋਵੇ, ਚਾਹੇ ਮਜ਼ਦੂਰਾਂ ਦਾ ਹੋਵੇ, ਸਭ ਤੋਂ ਪਹਿਲਾਂ ਮੋਹਰੇ ਹੋ ਕੇ ਇਹ ਉਹਨਾਂ ਦੀਆਂ ਸੇਵਾਵਾਂ ਦੇ ਲਈ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਬੇਸਿਕਲੀ ਨੀਡ ਹੁੰਦੀਆਂ ਨੇ, ਚਾਹੇ ਮੈਡੀਕਲ ਹੋਵੇ, ਸੱਟਾਂ ਵੱਜਦੀਆਂ ਜਦੋਂ ਧਰਨਿਆਂ ਦੌਰਾਨ, ਚਾਹੇ ਗੱਦੇ ਰਜ਼ਾਈਆਂ, ਹੁਣ ਠੰਡ ਦਾ ਟਾਈਮ ਸੀਗਾ ਤਾਂ ਗੱਦੇ ਤੇ ਰਜ਼ਾਈਆਂ ਦਾ ਪ੍ਰਬੰਧ ਇਹਨਾਂ ਵੱਲੋਂ ਕਰਾਇਆ ਗਿਆ, ਪਾਣੀ ਦਾ ਪ੍ਰਬੰਧ ਕਰਾਇਆ ਗਿਆ। ਇੱਕ ਸਪੈਸ਼ਲੀ ਟੈਂਟ ਵੀ ਇਹਨਾਂ ਦਾ ਲੱਗਿਆ ਹੋਇਆ Hemkunt Foundation ਦੇ ਨਾਮ ਤੇ, ਜਿੱਥੋਂ ਜੇ ਕੋਈ ਹੋਰ ਚੀਜ਼ ਦੀ ਨੀਡ ਵੀ ਹੈ ਤਾਂ ਉਹ ਵੀ ਇਹ ਪ੍ਰੋਵਾਈਡ ਕਰਾਉਂਦੇ ਨੇ। ਇਹੋ ਜਿਹੀਆਂ ਸੰਸਥਾਵਾਂ ਕਰਕੇ ਹੀ ਪੰਜਾਬ, ਜੇਕਰ ਅਸੀਂ ਕਹੀਏ ਵੀ ਇਸ ਟਾਈਮ ਚੱਲ ਵੀ ਰਿਹਾ ਏ, ਕਿਉਂਕਿ ਸਰਕਾਰਾਂ ਵੇਲੇ ਅਸੀਂ ਫਲੱਡ ਦੇ ਦੌਰਾਨ ਦੇਖਿਆ, ਸਰਕਾਰਾਂ ਵੱਲੋਂ ਵੀ ਇੱਕ ਛੋਟੀਆਂ ਰਕਮਾਂ ਦੇ ਕੇ ਲੋਕਾਂ ਨੂੰ ਭਰਮਾਇਆ ਗਿਆ।